ਅੱਜ ਸ਼੍ਰੀ ਦੁਰਗਾ ਅਸ਼ਟਮੀ ਦਾ ਪਾਵਨ ਦਿਨ ਹੈ। ਇਸ ਪਾਵਨ ਦਿਨ ਦੇ ਮੌਕੇ ਤੇ ਘਰ ਘਰ ਕੰਜਕ ਪੂਜਨ ਹੁੰਦਾ ਹੈ ਤੇ ਮਾਂ ਦੀ ਜੋਤ ਜਗਦੀ ਹੈ। ਭਾਜਪਾ ਦੇ ਰਾਸ਼ਟਰੀ ਜਨਰਲ ਸਕੱਤਰ Tarun Chugh ਸ਼੍ਰੀ ਦੁਰਗਿਆਨਾ ਮੰਦਿਰ ਵਿਖੇ ਨਤਮਸਤਕ ਹੋਏ ਨੇ। ਗੱਲਬਾਤ ਕਰ ਲੈਣ। ਸਰ, ਕੀ ਕਹਿਣਾ ਹੈ?
ਬਹੁਤ ਪਵਿੱਤਰ ਦਿਹਾੜਾ ਹੈ, ਅੱਜ ਅਸ਼ਟਮੀ ਦਾ ਦਿਨ ਹੈ ਔਰ ਮੈਂ ਭਾਗਾਂ ਵਾਲਾ ਕਿ ਮੈਨੂੰ ਅੱਜ ਮੌਕਾ ਮਿਲਿਆ ਮਹਾਰਾਣੀ ਦਾ ਆਸ਼ੀਰਵਾਦ ਲੈਣ ਦਾ ਔਰ ਦੁਰਗਿਆਨਾ ਮੰਦਿਰ ਦੇ ਅੰਦਰ ਮੱਥਾ ਟੇਕਿਆ। ਬਹੁਤ ਸ਼ਾਂਤੀ ਔਰ ਸਕੂਨ ਮਿਲਦਾ, ਬੜਾ ਪਵਿੱਤਰ ਸਥਾਨ ਹੈ। ਇਹ ਉਹ ਥਾਂ ਹੈ ਜਿੱਥੇ ਭਗਵਾਨ ਰਾਮ ਜੀ ਦੇ ਸਮੇਂ 'ਚ ਭਗਵਾਨ ਵਾਲਮੀਕੀ ਜੀ ਦੇ ਆਸ਼ਰਮ 'ਚ ਮਾਤਾ ਸੀਤਾ ਰਹੀ, ਲਵ ਕੁਸ਼ ਰਹੇ। ਇੱਥੇ ਹਨੂੰਮਾਨ ਜੀ ਆਏ, ਇੱਥੇ ਹਨੂੰਮਾਨ ਜੀ ਨੂੰ ਉਹ ਪੇੜ ਹੈ ਜਿੱਥੇ ਲਵ ਕੁਸ਼ ਨੇ ਬੰਨਿਆ ਸੀ। ਇਹ ਬਹੁਤ ਵੱਡਾ ਸਥਾਨ ਹੈ ਜਿੱਥੇ ਮਾਤਾ ਸੀਤਾ ਤਪੱਸਿਆ ਕਰਦੇ ਸਨ ਔਰ ਬੜਾ ਪਵਿੱਤਰ ਸਥਾਨ ਹੈ। ਔਰ ਇਸ ਸਥਾਨ ਦੇ ਉੱਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇਹਨੂੰ ਪ੍ਰਸਾਦ ਸਕੀਮ 'ਚ ਲਿੱਤਾ। ਹੁਣ ਇੱਥੇ ਗੱਫੇ ਆਉਣਗੇ ਔਰ ਡਿਵੈਲਪਮੈਂਟ ਦਾ ਕੰਮ ਹੋਏਗਾ। ਇਹਦੇ ਨਾਲ ਲੱਗਦੀ ਜ਼ਮੀਨ ਜਿਹੜੀ ਹੈ ਉਹ ਰਕਸ਼ਾ ਮੰਤਰਾਲੇ ਕੋਲ ਹੈ। ਉੱਥੇ ਦੁਸਹਿਰਾ ਮਨਾਉਣ ਦੀ ਪਰਮਿਸ਼ਨ ਅਰੁਣ ਖੰਨਾ ਜੀ ਵਗੈਰਾ ਟੀਮ ਆਈ ਸੀ ਉੱਥੇ, ਸੁਧੀਰ ਜੀ ਸਭ ਆਏ ਸਨ ਔਰ ਮੈਂ ਇਹਨਾਂ ਨੂੰ ਮੰਤਰੀ ਸਾਹਿਬ ਕੋਲ ਲੈ ਕੇ ਗਿਆ ਸੀ ਔਰ ਅੱਜ ਉੱਥੇ ਦੁਸਹਿਰਾ ਮਨਾਇਆ ਜਾ ਰਿਹਾ। ਲੇਕਿਨ ਮੇਰਾ ਨਿਵੇਦਨ ਹੈ ਕਮੇਟੀ ਦੇ ਲੋਕਾਂ ਨੂੰ ਵੀ ਔਰ ਪ੍ਰਸਾਦ ਸਕੀਮ ਦੇ ਸੰਚਾਲਕਾਂ ਨੂੰ ਵੀ ਕਿ ਸ਼੍ਰੀ ਦੁਰਗਿਆਣਾ ਤੀਰਥ ਦੇ ਅੰਦਰ ਜਿਹੜਾ ਲਿੰਕੇਜ ਹੈ ਉਹ ਮੇਨ ਰੋਡ ਨਾਲ ਹੋਣੀ ਚਾਹੀਦੀ, ਵੱਡੀ ਪਾਰਕਿੰਗ ਹੋਣੀ ਚਾਹੀਦੀ, ਇੱਕ ਅੱਛਾ ਪ੍ਰੋਜੈਕਟ ਸਾਨੂੰ ਇੱਥੇ ਬਣਾਉਣਾ ਚਾਹੀਦਾ। ਪੈਸੇ ਦੀ ਚਿੰਤਾ ਨਾ ਕਰੋ, ਪੈਸਾ ਮੰਗ ਕੇ ਲੈ ਆਵਾਂਗੇ, ਮੋਦੀ ਸਾਹਿਬ ਨਾ ਹੀ ਨਹੀਂ ਕਰਦੇ, ਲੇਕਿਨ ਇੱਕ ਅੱਛਾ ਵੱਡਾ ਪ੍ਰੋਜੈਕਟ ਇੱਥੇ ਬਣਨਾ ਚਾਹੀਦਾ।
ਤਰੁਣ ਜੀ, ਬੀਤੇ ਸਮੇਂ ਦੀ ਗੱਲ ਕਰੀਏ ਤਾਂ ਦੁਰਗਿਆਨਾ ਮੰਦਿਰ ਦਾ ਸੌਂਦਰੀ ਪ੍ਰੋਜੈਕਟ ਵੀ ਜਿਹੜਾ ਕਿ ਬਣਾਇਆ ਗਿਆ ਸੀ, ਪਰ ਉਹ ਪ੍ਰੋਜੈਕਟ ਪੂਰਾ ਕੰਪਲੀਟ ਨਹੀਂ ਹੋ ਪਾਇਆ ਕਿਸੇ ਵਜ੍ਹਾ ਕਰਕੇ, ਹੈ ਨਾ? ਕਿਉਂਕਿ ਇਸ ਮੰਦਿਰ ਦੀ ਜਿਹੜੀ ਮਾਨਤਾ ਹੈ ਬਹੁਤ ਦੇਸ਼ ਵਿਦੇਸ਼ਾਂ ਤੱਕ ਵੱਧ ਰਹੀ ਔਰ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਦੀ ਜਿਹੜੀ ਆਮਦ ਇੱਥੇ ਹੁੰਦੀ ਹੈ। ਤਾਂ ਹੁਣ ਇਹ ਪ੍ਰਸਾਦ ਸਕੀਮ ਦੇ ਬਾਰੇ ਥੋੜ੍ਹਾ ਹੋਰ ਦੱਸ ਦਿਓ ਵਿਸਤਾਰ 'ਚ, ਹੈ ਕੀ?
ਐਸਾ ਕਿ ਪ੍ਰਸਾਦ ਸਕੀਮ 'ਚ ਕੇਂਦਰ ਸਰਕਾਰ, ਡਿਵੈਲਪਮੈਂਟ ਵਾਸਤੇ ਪੈਸਾ, ਸੁੰਦਰੀਕਰਨ ਵਾਸਤੇ ਪੈਸਾ, ਲੋਕ ਸਹੂਲਤ ਵਾਸਤੇ ਪੈਸਾ ਦਿੰਦੀ ਹੈ ਔਰ ਇਹਦੇ ਵਾਸਤੇ ਸਟੇਟ ਨੂੰ ਏਜੰਸੀ ਬਣਾਇਆ ਜਾਂਦਾ, ਕੇਂਦਰ ਸਰਕਾਰ ਪੈਸਾ ਭੇਜਦੀ ਹੈ ਔਰ ਇੱਥੋਂ ਪ੍ਰੋਜੈਕਟ ਬਣ ਕੇ ਜਲਦੀ ਕੇਂਦਰ 'ਚ ਜਾਏਗਾ। ਇਹਨੂੰ ਨੋਟੀਫਾਈਡ ਕਰਤਾ ਕਿ ਇਹ ਪ੍ਰਸਾਦ ਸਕੀਮ 'ਚ ਆ ਗਈ ਹੈ ਔਰ ਮੈਨੂੰ ਪੂਰਾ ਯਕੀਨ ਹੈ ਕਿ ਇਸ ਸਕੀਮ ਦੇ ਆਉਣ ਤੋਂ ਬਾਅਦ ਦੁਰਗਿਆਣਾ ਤੇ ਇੱਕ ਮਹਾਨ ਤੀਰਥ ਹੈ, ਉੱਤਰ ਭਾਰਤ ਦਾ ਸਭ ਨਾਲੋਂ ਵੱਡਾ ਤੀਰਥ ਹੈ। ਇਸ ਤੀਰਥ ਦੇ ਨਾਲ ਜਿਹੜੀ ਆਉਣ ਦੇ ਕਾਰਨ ਲੋਕਾਂ ਨੂੰ ਰਾਹ 'ਚ ਦਿੱਕਤ ਆਉਂਦੀ, ਉਹ ਦਿੱਕਤ ਵੀ ਦੂਰ ਹੋਏਗੀ।
ਵਕਫ ਬਿੱਲ ਨੂੰ ਲੈ ਕੇ ਲਗਾਤਾਰ ਜਿਹੜਾ ਕਿ ਵਿਰੋਧੀ ਧਿਰ ਕੇਂਦਰ ਸਰਕਾਰ ਤੇ ਨਿਸ਼ਾਨਾ ਸਾਧ ਰਹੀ ਹੈ ਔਰ ਜਿਹੜਾ ਇਹ ਮਾਮਲਾ ਹੈ ਸੁਪਰੀਮ ਕੋਰਟ 'ਚ ਜਾ ਪਹੁੰਚਿਆ, ਕੀ ਕਹਿਣਾ ਹੈ?
ਐਸਾ ਕਿ ਵਕਫ ਬਿੱਲ ਦੇ ਉੱਤੇ ਕਾਂਗਰਸ ਆਰਟੀਫਿਸ਼ੀਅਲ ਫੀਅਰ ਕ੍ਰੀਏਟ ਕਰ ਰਹੀ ਹੈ, ਕਾਂਗਰਸ ਝੂਠ ਬੋਲ ਰਹੀ ਹੈ, ਭਰਮ ਪੈਦਾ ਕਰ ਰਹੀ ਹੈ। ਇਸ ਬਿੱਲ 'ਚ ਨਾ ਤੇ ਕਿਸੇ ਦੀ ਮਸਜਿਦ ਖੋਈ ਜਾਣੀ, ਨਾ ਕਬਰਗਾਹ ਖੋਇਆ ਜਾਣਾ, ਨਾ ਮੀਨਾਰ ਖੋਇਆ ਜਾਣਾ। ਇਸ ਬਿੱਲ 'ਚ ਸਿਰਫ ਤੇ ਸਿਰਫ ਜ਼ਕਾਤ ਦੇ ਪੈਸੇ ਦਾ ਹਿਸਾਬ ਰੱਖਣਾ ਪਏਗਾ, ਲੁੱਟਿਆ ਨਹੀਂ ਜਾਏਗਾ। ਪਰ ਕਾਂਗਰਸ ਦੇ ਨੇਤਾ ਭੂ ਮਾਫੀਆ ਦੇ ਇਸ਼ਾਰੇ ਤੇ ਉਹੀ ਲੋਕ ਬੋਲ ਰਹੇ ਨੇ ਜਿਨ੍ਹਾਂ ਨੇ ਖੁਦ ਵਕਫ ਬੋਰਡ ਦੀਆਂ ਜ਼ਮੀਨਾਂ ਦੱਬੀਆਂ ਹੋਈਆਂ, ਨਜਾਇਜ਼ ਕਬਜ਼ੇ ਕੀਤੇ।
ਪਰ ਕਹਿੰਦੇ ਮਾਈਨੋਰਿਟੀ ਦੇ ਸਿੱਧਾ ਸਿੱਧਾ ਦਖਲਅੰਦਾਜ਼ੀ ਕਰ ਰਹੀ ਹੈ ਜੀ ਸਰਕਾਰ।
ਐਸਾ ਕਿ ਮੈਨੂੰ ਦੱਸੋ ਕਿੱਥੇ ਦਖਲਅੰਦਾਜ਼ੀ? ਕਿਆ ਮਿਨੋਰਟੀ ਨੂੰ ਆਉਣ ਵਾਲੇ ਧਨ ਦਾ, ਮਿਨੋਰਟੀ ਹੋਵੇ ਜਾਂ ਮੈਜੋਰਟੀ, ਹਿਸਾਬ ਰੱਖਣਾ ਗਲਤ ਹੈ? ਕਿਆ ਜਿਹੜਾ ਪੈਸਾ ਗਰੀਬ ਵਿਧਵਾ ਮਹਿਲਾ ਸੇ ਆਏ, ਉਹ ਓਵੈਸੀ ਵਰਗੇ ਜੇਬ ਚ ਪਾ ਲੈਣਾ ਚੱਲੇਗਾ ਕਿਆ? ਨਹੀਂ ਹੋਣਾ ਚਾਹੀਦਾ।
Punjab ਅੰਦਰ ਜਿੰਨੇ ਵੀ 13 ਦੇ 13 ਸਾਂਸਦ ਨੇ, ਇਹਨਾਂ ਦੇ ਖਿਲਾਫ ਜਿਹੜਾ ਕਿ ਉਹਨਾਂ ਨੇ ਆਪਣਾ ਮਤ ਦਿੱਤਾ।
ਐਸਾ ਜੀ ਕਿ Punjab ਦੇ ਅੰਦਰ ਅਸੀਂ ਸਭ ਨਾਲੋਂ ਜ਼ਿਆਦਾ ਭੁਗਤ ਭੋਗੀ ਹਾਂ ਵਕਫ ਦੀ ਜ਼ਮੀਨਾਂ ਤੇ ਜਿਨ੍ਹਾਂ ਨੇ ਕਬਜ਼ੇ ਕੀਤੇ, ਉਹੀ ਲੋਕ ਅੱਜ ਭੂ ਮਾਫੀਆ ਦੀ ਟਿਊਨ ਦੇ ਉੱਤੇ ਡਾਂਸ ਕਰ ਰਹੇ।
ਇਹ ਨੇ ਭਾਜਪਾ ਦੇ ਜਨਰਲ ਸਕੱਤਰ Tarun Chugh, ਜਿਹੜੇ ਕਿ ਇੱਥੇ ਸ਼੍ਰੀ ਦੁਰਗਾ ਅਸ਼ਟਮੀ ਦੇ ਮੌਕੇ ਤੇ ਸ਼੍ਰੀ ਦੁਰਗਿਆਨਾ ਮੰਦਿਰ ਵਿੱਚ ਨਤਮਸਤਕ ਹੋਏ ਨੇ ਔਰ ਉਹਨਾਂ ਵੱਲੋਂ ਆਖਿਆ ਵੀ ਦੁਰਗਿਆਣਾ ਮੰਦਿਰ ਨੂੰ ਪ੍ਰਸਾਦ ਸਕੀਮ ਦੇ ਤਹਿਤ ਜਿਹੜਾ ਕਿ ਉਹ ਲਿਆਂਦਾ ਜਾਵੇਗਾ, ਜਿਸ ਦੇ ਤਹਿਤ ਕੇਂਦਰ ਸਰਕਾਰ ਜਿਹੜਾ ਕਿ ਉਹ ਇਸ ਦਾ ਸੌਂਦਰੀਕਰਨ ਕਰਵਾਏਗੀ ਔਰ ਇਸ ਨੂੰ ਜਿਹੜਾ ਕਿਉਂਕਿ ਲਗਾਤਾਰ ਜਿਹੜੀ ਕਿ ਆਮਦ ਜਿਹੜੀ ਕਿ ਵੱਧ ਰਹੀ ਹੈ ਔਰ ਦੇਸ਼ ਵਿਦੇਸ਼ਾਂ ਵਿੱਚ ਜਿਹੜਾ ਕਿ ਇਸ ਦੀ ਜਿਹੜੀ ਮਹਿਮਾ ਵੱਧ ਰਹੀ ਹੈ, ਇਸ ਕਰਕੇ ਇਸ ਨੂੰ ਧਿਆਨ 'ਚ ਰੱਖਦੇ ਹੋਏ ਇਸ ਨੂੰ ਪ੍ਰਸਾਦ ਸਕੀਮ ਦੇ ਤਹਿਤ ਹੋਰ ਵੀ ਸੁੰਦਰ ਬਣਾਇਆ ਜਾਵੇਗਾ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸੀਚਾ, dainiksavera TV, Amritsar.